ਸੋਚਿਆ ਕਿ ਕੁਝ ਆਪਣਾ ਕਰਨਾ ਚਾਹੀਦਾ ਆ, ਮਤਲਬ ਕੁਝ ਨਿਊ ਸੈਟਅਪ ਕਰਦੇ ਆ, ਤੇ ਸੋਚਿਆ ਕਿ ਕਰਨਾ ਵੀ ਕੁਝ ਅਲੱਗ ਆ, ਮਤਲਬ ਸੇਮ ਚੀਜ਼ ਨਹੀਂ ਕਰਨੀ ਹੈਗੀ।
ਹਾਂਜੀ ਹਾਂਜੀ। ਜੀ ਜੀ। ਜੀ ਜੀ।
ਇਹ ਮੈਂ ਬਹੁਤ ਵਾਰ ਵੀਡੀਓ 'ਚ ਕਹਿ ਵੀ ਚੁੱਕੀ ਸਭ ਨੂੰ, ਹਾਂਜੀ, ਕਿ ਜਿਸ ਤਰ੍ਹਾਂ ਸਰ ਹੁਣ ਵੈਫਲਸ ਦਾ ਮਤਲਬ ਜ਼ਿਆਦਾਤਰ ਸਾਡੇ ਅੰਮ੍ਰਿਤਸਰ 'ਚ ਵੈਫਲਸ ਨਹੀਂ ਹੈਗੇ ਵੀ, ਤੇ ਪਹਿਲੀ ਵਾਰ ਮੈਨੂੰ ਲੱਗਦਾ ਕਿ ਅੰਮ੍ਰਿਤਸਰ 'ਚ ਕਾਰਟ 'ਤੇ ਸਿਰਫ ਮੈਂ ਹੀ ਵੈਫਲਸ ਲੈ ਕੇ ਆਈ ਹਾਂ।
ਹਾਂਜੀ। ਜੀ ਜੀ ਜੀ।
ਪਰ ਬਸ ਸਰ ਘਰ ਦੀ ਕਿਚਨ ਤੋਂ ਹੀ ਮੈਂ ਕੁਛ ਟਰਾਈ ਕੀਤਾ, ਹਾਂਜੀ, ਤੇ ਉਸ ਤੋਂ ਬਾਅਦ ਫਿਰ ਅੱਜ ਕਾਰਟ 'ਤੇ ਆ ਗਏ ਆ।
ਆਖਿਰ ਵੈਫਲ ਹੁੰਦੇ ਕੀ ਹੈ, ਕੀ ਚੀਜ਼ ਹੁੰਦੀ ਕੀ ਹੈ ਵੈਸੇ?
ਸਰ ਵੈਫਲਸ ਜਿਸ ਤਰ੍ਹਾਂ ਕਿ ਮੰਨ ਲਓ ਕੇਕ ਨਹੀਂ ਕਹਿ ਸਕਦੇ, ਕੇਕ ਤੋਂ ਥੋੜ੍ਹਾ ਅਲੱਗ ਹੁੰਦਾ। ਕੇਕ ਬਿਲਕੁਲ ਸੋਫਟ ਹੁੰਦਾ ਆ ਅਤੇ ਮੈਦਾ ਸਰ ਤੁਹਾਨੂੰ ਪਤਾ ਕਸਟਮਰ ਨਹੀਂ ਜ਼ਿਆਦਾ ਪਸੰਦ ਕਰਦੇ ਹੈਗੇ, ਤੇ ਇਸ ਕਰਕੇ ਆਪਾਂ ਘਰ ਤੋਂ ਹੀ ਆਪਣਾ ਤਿਆਰ ਕਰਦੇ ਹਾਂ ਬੈਟਰ। ਫਿਰ ਉਹਦੇ ਵਿੱਚ ਸਰ ਅਸੀਂ ਫਲੇਵਰ ਵਗੈਰਾ ਐਡ ਕਰਕੇ, ਸ਼ੂਗਰ ਵਗੈਰਾ ਸਭ ਜੋ ਵੀ ਆ ਸਾਡੇ ਫਲੇਵਰ। ਹਾਂਜੀ, ਮੈਂ ਮਤਲਬ ਹੁਣ ਦੁਬਾਰਾ ਕੁਛ ਆਪਣਾ ਕਰਨਾ ਚਾਹੁੰਦੀ ਸੀ, ਪਰ ਮੈਂ ਆਪਣੀ ਲਾਈਨ 'ਚ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਮੈਂ ਸੋਚਦੀ ਸੀ ਕਿ ਕੁਛ ਮੈਨੂੰ ਆਪਣਾ ਕਰਨਾ ਚਾਹੀਦਾ ਆ, ਅਤੇ ਸਰ ਫਿਰ ਤਾਂ ਹੀ ਸੋਚਿਆ ਕਿ ਆਪਾਂ ਕੁਛ ਇਸ ਤਰ੍ਹਾਂ ਮਤਲਬ ਆਪਣਾ ਸੈਟਅਪ ਕਰੀਏ। ਤੇ ਜੋ ਆਪਣੇ ਕੰਮ 'ਚ ਮਜ਼ਾ ਹੈਗਾ ਆ, ਮੈਨੂੰ ਨਹੀਂ ਲੱਗਦਾ ਕਿ ਉਹ ਜੋਬ 'ਚ ਵੀ ਹੈਗਾ ਆ, ਚਾਹੇ ਉਹ ਮੈਨੂੰ ਲੱਗਦਾ ਗੌਰਮੈਂਟ ਜੋਬ ਵੀ ਹੋਏਗੀ।
ਅੱਛਾ।
ਹਾਂਜੀ ਸਰ, ਮੈਂ ਜੋਬ ਕੀਤੀ, ਕਾਫੀ ਟਾਈਮ ਕੀਤੀ ਆ, ਲੇਕਿਨ ਕਦੀ ਕਿਤੇ ਕੋਈ ਲੇਟ ਹੋ ਜਾਂਦਾ ਆ, ਕਦੀ ਜਲਦੀ, ਕੋਈ ਛੁੱਟੀ ਦਾ ਕੁਛ ਵੀ ਹਨ।
ਜੀ ਜੀ। ਜੀ ਜੀ।
ਇੱਥੇ ਸਾਨੂੰ ਕੋਈ ਦਿੱਕਤ ਨਹੀਂ ਗੀ, ਆਪਾਂ ਜਦੋਂ ਮਰਜ਼ੀ ਆ ਸਕਦੇ ਹਾਂ, ਜਦੋਂ ਮਰਜ਼ੀ ਜਾ ਸਕਦੇ ਹਾਂ। ਅਤੇ ਮੈਂ ਹੁਣ ਇਹ ਸੋਚਿਆ ਸੀ ਕਿ ਮੈਂ ਆਪਣੀ ਲਾਈਨ 'ਚ ਵਾਪਸ ਨਹੀਂ ਜਾਣਾ ਅਤੇ ਮੈਂ ਕਿਸੇ ਦੇ ਨੀਚੇ ਜੋਬ ਨਹੀਂ ਕਰਨੀ, ਕੁਛ ਆਪਣਾ ਕਰਨਾ, ਚਾਹੇ ਆਪਾਂ ਛੋਟਾ ਜਿਹਾ ਸੈਟਅਪ ਕਰੀਏ। ਤੇ ਮੰਮਾ ਦੀ 2-3 ਮਹੀਨੇ ਪਹਿਲੇ ਹੀ ਡੈਥ ਹੋ ਗਈ। ਉਸ ਤੋਂ ਬਾਅਦ ਹੀ ਸੋਚਿਆ ਕਿ ਮੈਂ ਹੁਣ ਆਪਣੀ ਦੁਬਾਰਾ ਜੋਬ ਨਹੀਂ ਕਰਨੀ, ਕਿਉਂਕਿ ਮੈਂ ਇੰਨਾ ਟਾਈਮ ਜੋਬ 'ਤੇ ਨਹੀਂ ਦੇ ਸਕਦੀ ਸੀ, ਕਿ ਮੈਂ ਮਤਲਬ ਘਰ ਵੀ ਦੇਖਣਾ ਸੀ, ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਹੈਗੀ ਸੀ। ਤੇ ਫਿਰ ਸੋਚਿਆ ਕਿ ਕੁਛ ਆਪਣਾ ਕਰਦੇ ਹਾਂ। ਇੱਥੇ ਮੈਂ ਈਵਨਿੰਗ ਟਾਈਮ ਆਣ ਕੇ ਸਰ ਹੁਣ ਆਪਣਾ ਕੰਮ ਵੀ ਕਰ ਰਹੀ ਹਾਂ, ਮਤਲਬ ਘਰ ਦਾ ਵੀ ਚਲੋ ਮਤਲਬ ਦਿਨ ਟਾਈਮ ਦੇਖ ਲੈਂਦੀ ਹਾਂ। ਸਰ ਜਿਸ ਤਰ੍ਹਾਂ ਅਹਿਮਦਾਬਾਦ, ਮੁੰਬਈ ਵਰਗੇ ਸ਼ਹਿਰਾਂ ਵਿੱਚ ਇਹ ਨੋਰਮਲ ਚੀਜ਼ ਆ, ਵੈਫਲਸ ਮਿਲਦੇ ਨੇ, ਲੇਕਿਨ ਸਰ ਅੰਮ੍ਰਿਤਸਰ ਵਿੱਚ ਸਾਡੇ ਵੈਫਲਸ ਇੱਦਾਂ ਮਤਲਬ ਬ੍ਰੈਂਡ 'ਤੇ ਮਿਲਦੇ ਆ ਸਰ, ਲੇਕਿਨ ਇਸ ਤਰ੍ਹਾਂ ਕਾਰਡ 'ਤੇ ਨਹੀਂ ਮਿਲਦੇ।
ਮੈਮ ਨੇ ਗਲਵਜ਼ ਵੇਅਰ ਕੀਤੇ ਹੋਏ ਆ ਤੇ ਤੁਸੀਂ ਇਹਨਾਂ ਦੇ ਕਾਰਟ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਹੈ। ਇੱਕ ਵਧੀਆ ਪ੍ਰੋਸੈਸ ਕੀਤਾ ਜਾਂਦਾ ਵਧੀਆ ਇੱਕ ਤਰ੍ਹਾਂ। ਤੁਸੀਂ ਦੇਖ ਸਕਦੇ ਹਲੇ ਵੀ ਇਹਨਾਂ ਵੱਲੋਂ ਚੀਜ਼ ਤਿਆਰ ਕੀਤੀ ਜਾ ਰਹੀ ਹੈ ਨੀਟ ਐਂਡ ਕਲੀਨ, ਕਿਉਂਕਿ ਇੱਕ ਸਾਫ਼ ਸੁਥਰੀ ਚੀਜ਼ ਹੀ ਵਧੀਆ ਇੱਕ ਹੈ। ਜੇ ਅਸੀਂ ਖਾਂਦੇ ਹਾਂ ਤੇ ਸਾਨੂੰ ਵਧੀਆ ਲੱਗਦੀ ਹੈ। ਇਸ ਚੀਜ਼ ਕੇ ਦੇਖੋ ਸਕਦੇ ਕਿੰਨਾ ਛੋਟਾ ਭਾਵੇਂ ਕਾਰਟ ਹੈ, ਰੈਸਟੋਰੈਂਟ ਵਗੈਰਾ ਨਹੀਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਬੜਾ ਕਹਿੰਦੇ ਹਾਈਜੀਨਿਕ ਦਾ ਧਿਆਨ ਰੱਖਿਆ ਜਾ ਰਿਹਾ, ਨੀਟ ਐਂਡ ਕਲੀਨ, ਸਾਫ਼ ਸੁਥਰਾ ਤੁਹਾਨੂੰ ਖਾਣਾ ਜਿਹੜਾ ਵਾਫਲਸ ਹੈ ਖਵਾਇਆ ਜਾ ਰਿਹਾ।
ਬਹੁਤ ਮੁਸ਼ਕਲ ਵਾਲਾ ਟਾਈਮ ਸੀ, ਮਤਲਬ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ, ਮੇਰੇ ਡੈਡੀ ਵੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ ਅਤੇ ਮੈਂ ਵੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ।
ਜੀ ਜੀ।
ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ ਅੱਜ ਦੇ ਟਾਈਮ 'ਤੇ, ਅਤੇ ਨਾ ਹੀ ਕਰਨਾ ਚਾਹੀਦਾ, ਲੇਕਿਨ ਬਹੁਤ ਸਾਰੇ ਲੋਕ ਹੈਗੇ ਨੇ ਜੋ ਕਰਦੇ ਨੇ, ਹਾਲੇ ਵੀ ਕਰਦੇ ਨੇ। ਇਹ ਕਹਿੰਦੇ ਆ ਕਿ ਮਤਲਬ ਇੱਕ ਕਾਰਡ 'ਤੇ ਆ। ਇਹ ਚੀਜ਼ ਕਦੀ ਨਾ ਸੋਚੋ ਕਿ ਅਸੀਂ ਇੱਕ ਮਤਲਬ ਛੋਟੀ ਜਿਹੀ, ਮਤਲਬ ਆਪਾਂ ਛੋਟੀ ਜਿਹੀ ਕੋਈ ਜੋਬ ਕਰ ਰਹੇ ਹਾਂ ਜਾਂ ਆਪਾਂ ਕਿੱਥੇ ਖੜ੍ਹੇ ਹੈਗੇ ਹਾਂ। ਕੰਮ ਕਦੀ ਵੀ ਦੇ ਵੱਡਾ ਛੋਟਾ ਨਹੀਂ ਹੁੰਦਾ ਸਰ।
ਹਾਂਜੀ।
ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਕੁੜੀਆਂ ਕਰ ਰਹੀਆਂ ਜਾਂ ਉਹ ਰੇਹੜੀ 'ਤੇ ਖੜ੍ਹੀਆਂ ਜਾਂ ਇਸ ਤਰ੍ਹਾਂ ਆ, ਇਹ ਚੀਜ਼ ਨਹੀਂ, ਅਤੇ ਨਾ ਹੀ ਕਦੀ ਇਹ ਸੋਚੋ ਕਿ ਛੋਟਾ ਵੱਡਾ ਕੰਮ ਆ।
ਮੰਮੀ ਦੀ ਯਾਦ ਆਉਂਦੀ ਜਦੋਂ ਕੰਮ ਕਰਦੇ ਆ ਕਿਉਂਕਿ
ਬਹੁਤ ਸਰ, ਬਹੁਤ। ਇੱਥੇ ਨਹੀਂ, ਘਰ 'ਤੇ ਬਹੁਤ ਆਉਂਦੀ ਆ, ਇੱਥੇ ਵੀ ਆਉਂਦੀ ਆ, ਮਤਲਬ ਖੁਸ਼, ਮਤਲਬ ਸੋਚੀਦਾ ਕਿ ਅੱਜ ਉਹ ਵੀ ਹੁੰਦੇ ਤੇ ਮਤਲਬ ਖੁਸ਼ ਹੁੰਦੇ, ਮਤਲਬ ਉਹਨਾਂ ਨੂੰ ਸਭ ਤੋਂ ਜ਼ਿਆਦਾ ਉਹਨਾਂ ਨੂੰ ਖੁਸ਼ੀ ਹੋਣੀ ਸੀ, ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ ਉਹਨਾਂ ਨੂੰ। ਜੋ ਬਾਬਾ ਜੀ ਨੂੰ ਮਨਜ਼ੂਰ ਆ ਉਹੀ ਆ। ਬਾਕੀ ਇਹੀ ਸੋਚਿਆ ਕਿ ਆਪਾਂ ਆਪਣੇ ਕੰਮ ਨੂੰ ਜ਼ਰੂਰ ਥੋੜ੍ਹਾ ਅੱਗੇ ਲੈ ਕੇ ਜਾਵਾਂਗੇ, ਥੋੜ੍ਹਾ ਵਧਾਵਾਂਗੇ ਹੌਲੀ ਹੌਲੀ, ਹਾਂਜੀ, ਜਿੰਨਾ ਸਾਡੇ ਕੋਲ ਹੋ ਸਕੇਗਾ।
ਤੇ ਮੈਮ, ਪ੍ਰੈਜ਼ੈਂਟਲੀ ਤੁਹਾਡੇ ਕੋਲ ਕੀ ਕੀ ਚੀਜ਼ਾਂ ਹੈਗੀਆਂ?
ਪ੍ਰੈਜ਼ੈਂਟ ਸਰ ਸਾਡੇ ਕੋਲ ਵੈਫਲਸ ਹੈਗੇ ਆ, ਹਾਂਜੀ, 20 ਫਲੇਵਰ ਨੇ, ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Awaam Media ਤੇ ਮੈਂ ਹਾਂ ਵਸਫ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਯੂਟੀ ਮਾਰਕੀਟ ਲੱਗਦੀ ਹੈ, ਉੱਥੇ ਅਸੀਂ ਮੌਜੂਦ ਹਾਂ। ਇਹ ਜਿਹੜੀ ਮਾਰਕੀਟ ਹੈ ਬੜੀ ਹੀ ਰੇਹੜੀਆਂ ਕਰਕੇ ਜਾਣੀ ਜਾਂਦੀ, ਵੱਖ-ਵੱਖ ਤਰ੍ਹਾਂ ਦੇ ਖਾਣ ਪੀਣ ਕਰਕੇ ਜਾਣੀ ਜਾਂਦੀ ਹੈ। ਪਰ ਗੱਲ ਕੀਤੀ ਜਾਵੇ ਇਹ ਜਿਹੜੀ ਮਾਰਕੀਟ ਹੈ, ਇਹਦੇ ਵਿੱਚ ਹਰ ਕੋਈ ਜਿਹੜਾ ਕੰਮ ਕਰਦਾ ਹੈ, ਬਟ ਉਹਦਾ ਜਿਹੜਾ ਹੈ ਪਿੱਛੇ ਇੱਕ ਵੱਖਰਾ ਹੀ ਕਾਰਨ ਹੁੰਦਾ ਕੰਮ ਕਰਨ ਵਾਲਾ। ਤੇ ਅਸੀਂ ਇਸ ਵਕਤ ਮੌਜੂਦ ਹਾਂ, ਇਸ ਤੁਸੀਂ ਕਾਰਡ ਤੁਸੀਂ ਦੇਖ ਸਕਦੇ ਹੋ, ਵੋਫਲਸ ਦੀ ਕਾਰਡ ਹੈ, ਜਿੱਥੇ ਕਿ ਫਸਟ ਟਾਈਮ ਮੇਰੇ ਖਿਆਲ ਨਾਲ ਕਿ ਅੰਮ੍ਰਿਤਸਰ ਦੇ ਵਿੱਚ ਕਿ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇਹਨਾਂ ਵੱਲੋਂ ਓਪਨ ਕੀਤੀ ਗਈ ਮੈਮ ਵੱਲੋਂ। ਸਾਰੀ ਗੱਲਬਾਤ ਕਰਾਂਗੇ, ਆਖਿਰ ਕੀ ਕਾਰਨ ਸੀਗਾ ਓਪਨ ਕਰਨ ਦਾ, ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਮੈਮ ਤੁਹਾਡਾ?
ਸਰ, ਮੇਰਾ ਨਾਮ ਸੋਨੀਆ ਕੌਰ।
ਤੇ ਮੈਮ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਖੋਲ੍ਹੇ ਜੀ?
ਸਰ, ਸਾਨੂੰ 29 ਨੂੰ 1 ਮੰਥ ਹੋ ਜਾਣਾ ਆ।
ਅੱਛਾ, 1 ਮੰਥ ਹੋਇਆ।
ਹਾਂਜੀ।
ਤੇ ਕਿੱਦਾਂ ਦਾ ਰਿਸਪੌਂਸ ਦਿਖ ਰਿਹਾ ਲੋਕਾਂ ਦਾ?
ਸਰ, ਬਹੁਤ ਵਧੀਆ।
ਬਹੁਤ ਵਧੀਆ ਚੱਲ।
ਹਾਂਜੀ।
ਤੇ ਮੈਮ, ਕਿੱਦਾਂ ਦਾ ਇਹ ਮਤਲਬ ਕਿ ਤੁਹਾਡੇ ਮਾਈਂਡ 'ਚ ਕਨਸੈਪਟ ਆਇਆ, ਆਈਡੀਆ ਆਇਆ ਇਸ ਯੂਜ਼ ਕਰਨ ਦਾ?
ਸਰ, ਮੈਂ ਕਾਫੀ ਟਾਈਮ ਜੋਬ ਕੀਤੀ ਸੀ, ਲੇਕਿਨ ਹੁਣ ਕਾਫੀ ਟਾਈਮ ਹੋ ਗਿਆ ਸੀ ਮੈਂ ਜੋਬ ਛੱਡ ਦਿੱਤੀ ਹੋਈ ਸੀ ਅਤੇ ਸੋਚਿਆ ਕਿ ਕੁਛ ਆਪਣਾ ਕਰਨਾ ਚਾਹੀਦਾ ਆ, ਮਤਲਬ ਕੁਛ ਨਿਊ ਸੈਟਅਪ ਕਰਦੇ ਹਾਂ।
ਹਾਂਜੀ ਹਾਂਜੀ ਜੀ ਜੀ
ਅਤੇ ਸੋਚਿਆ ਕਿ ਕਰਨਾ ਵੀ ਕੁਛ ਅਲੱਗ ਆ, ਮਤਲਬ ਸੇਮ ਚੀਜ਼ ਨਹੀਂ ਕਰਨੀ ਹੈਗੀ।
ਜੀ ਜੀ
ਇਹ ਮੈਂ ਬਹੁਤ ਵਾਰ ਵੀਡੀਓ 'ਚ ਕਹਿ ਵੀ ਚੁੱਕੀ ਸਭ ਨੂੰ, ਹਾਂਜੀ, ਕਿ ਜਿਸ ਤਰ੍ਹਾਂ ਸਰ ਹੁਣ ਵੈਫਲਸ ਦਾ ਮਤਲਬ ਜ਼ਿਆਦਾਤਰ ਸਾਡੇ ਅੰਮ੍ਰਿਤਸਰ 'ਚ ਵੈਫਲਸ ਨਹੀਂ ਹੈਗੇ ਵੀ, ਅਤੇ ਪਹਿਲੀ ਵਾਰ ਮੈਨੂੰ ਲੱਗਦਾ ਕਿ ਅੰਮ੍ਰਿਤਸਰ 'ਚ ਕਾਰਟ 'ਤੇ ਸਿਰਫ ਮੈਂ ਹੀ ਵੈਫਲਸ ਲੈ ਕੇ ਆਈ ਹਾਂ।
ਹਾਂਜੀ ਹਾਂਜੀ ਜੀ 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 ਹਾਂਜੀ
ਹਾਂਜੀ ਸਰ, ਜਿਸ ਤਰ੍ਹਾਂ ਅਹਿਮਦਾਬਾਦ, ਮੁੰਬਈ ਵਰਗੇ ਸ਼ਹਿਰਾਂ ਵਿੱਚ ਇਹ ਨੋਰਮਲ ਚੀਜ਼ ਆ, ਵੈਫਲਸ ਮਿਲਦੇ ਨੇ, ਲੇਕਿਨ ਸਰ ਅੰਮ੍ਰਿਤਸਰ ਵਿੱਚ ਸਾਡੇ ਵੈਫਲਸ ਇੱਦਾਂ ਮਤਲਬ ਬ੍ਰੈਂਡ ਦੇ ਮਿਲਦੇ ਆ ਸਰ, ਲੇਕਿਨ ਇਸ ਤਰ੍ਹਾਂ ਕਾਰਟ 'ਤੇ ਨਹੀਂ ਮਿਲਦੇ। ਅਤੇ ਮੈਨੂੰ ਇਹ ਸੀ ਕਿ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਾਰਿਆਂ ਨੂੰ ਵੈਫਲਸ ਖਵਾਵਾਂ ਅਤੇ ਉਹਨਾਂ ਨੂੰ ਵੀ ਪਤਾ ਚੱਲੇ ਵੈਫਲਸ ਕੀ ਹੈਗੇ ਆ।
ਹਾਂਜੀ।
ਨਹੀਂ ਤਾਂ ਸਰ ਬਹੁਤ ਸਾਰੇ ਕਸਟਮਰ ਆਉਂਦੇ ਆ, ਮਤਲਬ ਕਿ ਬਹੁਤ ਘੱਟ, ਹਾਲੇ ਉਹਨਾਂ ਨੂੰ ਵੈਫਲਸ ਦਾ ਪਤਾ ਹੀ ਨਹੀਂ ਕਿ ਵੈਫਲਸ ਕੀ ਹੈਗੇ ਨੇ।
ਅੱਛਾ,
ਅਤੇ ਸਰ ਇਸ ਕਰਕੇ ਸੋਚਿਆ ਕਿ ਮੈਨੂੰ ਵੈਫਲਸ ਲੈ ਕੇ ਆਉਣੇ ਚਾਹੀਦੇ ਨੇ। ਹਾਂਜੀ।
ਤੁਸੀਂ ਕਦੋਂ ਫਸਟ ਟਾਈਮ ਟਰਾਈ ਕੀਤੇ ਸੀ?
ਸਰ, ਮੈਂ ਜ਼ਿਆਦਾ ਟਾਈਮ ਨਹੀਂ, ਮਤਲਬ ਮੈਂ ਇੱਕ ਦੋ ਵਾਰੀ ਖਾਧਾ ਹੋਇਆ, ਜ਼ਿਆਦਾ ਨਹੀਂ ਖਾਧਾ। ਫਿਰ ਉੱਥੋਂ ਮੈਂ ਸੋਚਿਆ ਕਿ ਮੈਨੂੰ ਕੁਛ ਅਲੱਗ ਸੋਚਣਾ ਚਾਹੀਦਾ।
ਅੱਛਾ
ਫਿਰ ਬਸ ਸਰ ਘਰ ਦੀ ਕਿਚਨ ਤੋਂ ਹੀ ਮੈਂ ਕੁਛ ਟਰਾਈ ਕੀਤਾ, ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਅੱਜ ਕਾਰਟ 'ਤੇ ਆ ਗਏ ਆ।
ਅੱਛਾ। ਆਖਿਰ ਵੈਫਲ ਹੁੰਦੇ ਕੀ ਹੈ, ਕੀ ਚੀਜ਼ ਹੁੰਦੀ ਕੀ ਹੈ ਵੈਸੇ?
ਸਰ, ਵੈਫਲਸ ਜਿਸ ਤਰ੍ਹਾਂ ਕਿ ਮੰਨ ਲਓ ਕੇਕ ਨਹੀਂ ਕਹਿ ਸਕਦੇ, ਕੇਕ ਤੋਂ ਥੋੜ੍ਹਾ ਅਲੱਗ ਹੁੰਦਾ। ਕੇਕ ਬਿਲਕੁਲ ਸੋਫਟ ਹੁੰਦਾ ਆ ਅਤੇ ਵੈਫਲ ਇੱਕ ਕਰੰਚੀਪਨ ਹੁੰਦਾ ਆ ਉਹਦੇ ਵਿੱਚ, ਹਾਂਜੀ, ਜੋ ਕਿ ਸਾਡਾ ਮਤਲਬ ਘਰ ਦੇ ਮਤਲਬ ਆਪਾਂ ਆਪਣਾ ਬੈਟਰ ਖੁਦ ਤਿਆਰ ਕਰਦੇ ਨੇ, ਹਾਂਜੀ।
ਹਾਂਜੀ ਜੀ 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 ਜੀ।
ਜਿਸ ਤਰ੍ਹਾਂ ਉਹਦੇ ਵਿੱਚ ਅਸੀਂ ਆਪਣਾ ਮਤਲਬ ਆਟਾ ਵਗੈਰਾ ਯੂਜ਼ ਕਰਦੇ ਹਾਂ।
ਹਾਂ, ਮੈਦਾ ਵਗੈਰਾ ਯੂਜ਼ ਕਰਦੇ ਆ, ਲੇਕਿਨ ਮੈਦਾ ਬਹੁਤ ਘੱਟ ਯੂਜ਼ ਕਰਦੇ ਆ ਸਰ, ਕਿਉਂਕਿ ਜਿਹੜਾ ਬਾਹਰ ਮਿਕਸ ਸਾਨੂੰ ਵੈਫਲ ਦਾ ਮਤਲਬ ਬੈਟਰ ਮਿਲਦਾ ਆ, ਉਸ ਪਿਓਰ ਮਤਲਬ ਸਿਰਫ ਮੈਦੇ ਦਾ ਹੀ ਮਿਲਦਾ ਆ, ਅਤੇ ਮੈਦਾ ਸਰ ਤੁਹਾਨੂੰ ਪਤਾ ਕਸਟਮਰ ਨਹੀਂ ਜ਼ਿਆਦਾ ਪਸੰਦ ਕਰਦੇ ਹੈਗੇ, ਅਤੇ ਇਸ ਕਰਕੇ ਆਪਾਂ ਘਰ ਤੋਂ ਹੀ ਆਪਣਾ ਤਿਆਰ ਕਰਦੇ ਹਾਂ ਬੈਟਰ। ਫਿਰ ਉਹਦੇ ਵਿੱਚ ਸਰ ਅਸੀਂ ਫਲੇਵਰ ਵਗੈਰਾ ਐਡ ਕਰਕੇ, ਸ਼ੂਗਰ ਵਗੈਰਾ ਸਭ ਜੋ ਵੀ ਆ ਸਾਡੇ ਫਲੇਵਰ, ਹਾਂਜੀ, ਫਿਰ ਅਸੀਂ ਆਪਣਾ ਇੱਥੇ ਬੈਟਰ ਰੈਡੀ ਕਰਕੇ ਫਿਰ ਤਿਆਰ ਕਰਦੇ ਨੇ ਵੈਫਲ, ਅਤੇ ਉਹਦੇ ਉੱਤੇ ਸਰ ਸਾਰੀ ਜਿੰਨੀ ਵੀ ਟੋਪਿੰਗ ਜਾਂਦੀ ਆ, ਉਹ ਸਾਰੀ ਚਾਕਲੇਟ ਦੀ ਜਾਂਦੀ ਆ।
ਮੈਮ, ਵੈਸੇ ਚਲੋ ਤੁਸੀਂ ਇਹ ਵੈਫਲਸ ਦਾ ਕੰਮ ਸ਼ੁਰੂ ਹੋ ਗਿਆ, ਆਖਿਰ ਤੁਹਾਡਾ ਕੀ ਬੈਕਗ੍ਰਾਉਂਡ ਹੈ, ਤੁਸੀਂ ਕੀ ਕੀਤਾ ਸਟੱਡੀ ਵਿੱਚ ਤੇ ਆਖਿਰ ਕੀ ਕਾਰਨ ਹੋਇਆ ਕੀ ਖੋਲ੍ਹਣ ਦਾ? ਕੀ ਪਹਿਲਾਂ ਸਟੱਡੀ ਕੀ ਕੀਤੀ ਤੁਸੀਂ?
ਸਟੱਡੀ ਸਰ ਮੈਂ BCA ਕੀਤੀ ਆ।
ਹਾਂਜੀ।
ਹਾਂਜੀ, ਉਸ ਤੋਂ ਬਾਅਦ ਮੈਂ ਮਤਲਬ ਜੋਬ ਕੀਤੀ ਆ, ਪ੍ਰੋਫੈਸ਼ਨਲ ਜੋਬ ਕੀਤੀ ਆ, ਲੈਕਮੇ ਬ੍ਰੈਂਡ 'ਚ 5 ਸਾਲ ਜੋਬ ਕੀਤੀ ਆ।
ਅੱਛਾ
ਹਾਂਜੀ, ਉਸ ਤੋਂ ਬਾਅਦ ਜਦੋਂ ਜੋਬ ਛੱਡਣ ਤੋਂ ਬਾਅਦ ਮੈਂ ਕਾਫੀ ਟਾਈਮ ਘਰ ਹੀ ਗਈ ਸੀ ਅਤੇ ਘਰ ਹੀ ਗਈ ਸੀ।
ਜੀ ਜੀ।
ਫਿਰ ਉਸ ਤੋਂ ਬਾਅਦ ਮੈਂ ਮਤਲਬ ਹੁਣ ਦੁਬਾਰਾ ਕੁਛ ਆਪਣਾ ਕਰਨਾ ਚਾਹੁੰਦੀ ਸੀ, ਪਰ ਮੈਂ ਆਪਣੀ ਲਾਈਨ 'ਚ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਮੈਂ ਸੋਚਦੀ ਸੀ ਕਿ ਕੁਛ ਮੈਨੂੰ ਆਪਣਾ ਕਰਨਾ ਚਾਹੀਦਾ ਆ, ਅਤੇ ਸਰ ਫਿਰ ਤਾਂ ਹੀ ਸੋਚਿਆ ਕਿ ਆਪਾਂ ਕੁਛ ਇਸ ਤਰ੍ਹਾਂ ਮਤਲਬ ਆਪਣਾ ਸੈਟਅਪ ਕਰੀਏ। ਹਾਂਜੀ।
ਤੇ ਮੈਮ, ਦੇਖਿਆ ਜਾਵੇ ਤੇ ਗ੍ਰੈਜੂਏਸ਼ਨ ਤੁਸੀਂ ਕਹਿੰਦੇ BCA ਕੀਤੀ ਹੋਈ ਹੈ। ਅਕਸਰ ਲੋਕੀ ਕਹਿੰਦੇ ਕਿ ਸਾਨੂੰ ਕੋਈ ਜੌਬ ਮਿਲੇ ਵੱਖਰੀ, ਹੈ ਨਾ, ਜਾਂ ਅਸੀਂ ਕੁਛ ਕਰੀਏ ਜੌਬ, ਕੋਈ ਵਧੀਆ ਪੈਕੇਜ ਮਿਲੇ ਸਾਨੂੰ ਕੰਮ ਕਰਨ ਦਾ, ਤੇ ਤੁਹਾਨੂੰ ਕੁਛ ਉੱਦਾਂ ਦੀ ਓਪਰਚੁਨਿਟੀ ਕਹਿ ਸਕਦੇ ਜਾਂ ਕੁਛ ਮਾਈਂਡ 'ਚ ਨਹੀਂ ਆਇਆ ਮੈਂ ਕਰਾਂ, ਜਾਂ ਕੁਛ ਓਪਰਚੁਨਿਟੀ ਮਿਲੀ ਹੋਵੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਸਰ, ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਸੀ ਮਤਲਬ ਕਿ ਹਨਾ ਕਿ ਹੁਣ ਇਸ ਤਰ੍ਹਾਂ ਮਤਲਬ ਆਪਾਂ ਕਾਰਡ ਲਗਾਉਣੀ ਆ, ਤੇ ਮੈਂ ਵੀ ਸੋਚਿਆ ਕਿ ਸਾਰੇ ਕਹਿਣਗੇ ਕਿ ਮਤਲਬ ਇੰਨਾ ਮਤਲਬ ਪ੍ਰੋਫੈਸ਼ਨਲ ਜੋਬ ਕਰਕੇ ਜਾਂ ਪੜ੍ਹ ਲਿਖ ਕੇ ਮਤਲਬ ਹੁਣ ਆਪਾਂ ਇੱਕ ਕਾਰਡ ਲਗਾ ਰਹੇ ਹਾਂ, ਤੇ ਆਪਾਂ ਸੋਚਿਆ ਕਿ ਆਪਾਂ ਕਿਸੇ ਦੇ ਬਾਰੇ ਕਿਉਂ ਸੋਚੀਏ, ਅਸੀਂ ਆਪਣੇ ਬਾਰੇ ਸੋਚੀਏ ਕਿ ਸਾਨੂੰ ਕੀ ਠੀਕ ਲੱਗਦਾ ਆ।
ਹਾਂਜੀ।
ਤੇ ਬਸ ਸਰ ਸੋਚਿਆ ਕਿ ਨਹੀਂ, ਆਪਾਂ ਇਹ ਚੀਜ਼ ਨਹੀਂ ਸੋਚੀ, ਜੋ ਆਪਣੇ ਕੰਮ 'ਚ ਮਜ਼ਾ ਹੈਗਾ ਆ, ਮੈਨੂੰ ਨਹੀਂ ਲੱਗਦਾ ਕਿ ਉਹ ਜੋਬ 'ਚ ਵੀ ਹੈਗਾ ਆ, ਚਾਹੇ ਉਹ ਮੈਨੂੰ ਲੱਗਦਾ ਗੌਰਮੈਂਟ ਜੋਬ ਵੀ ਹੋਏਗੀ।
ਅੱਛਾ।
ਹਾਂਜੀ ਸਰ, ਮੈਂ ਜੋਬ ਕੀਤੀ, ਕਾਫੀ ਟਾਈਮ ਕੀਤੀ ਆ, ਲੇਕਿਨ ਕਦੀ ਕਿਤੇ ਕੋਈ ਲੇਟ ਹੋ ਜਾਂਦਾ ਆ, ਕਦੀ ਜਲਦੀ, ਕੋਈ ਛੁੱਟੀ ਦਾ ਕੁਛ ਵੀ ਹਨਾ।
ਜੀ ਜੀ। ਜੀ ਜੀ।
ਇੱਥੇ ਸਾਨੂੰ ਕੋਈ ਦਿੱਕਤ ਨਹੀਂ ਗੀ, ਆਪਾਂ ਜਦੋਂ ਮਰਜ਼ੀ ਆ ਸਕਦੇ ਹਾਂ, ਜਦੋਂ ਮਰਜ਼ੀ ਜਾ ਸਕਦੇ ਹਾਂ। ਅਤੇ ਮੈਂ ਹੁਣ ਇਹ ਸੋਚਿਆ ਸੀ ਕਿ ਮੈਂ ਆਪਣੀ ਲਾਈਨ 'ਚ ਵਾਪਸ ਨਹੀਂ ਜਾਣਾ, ਅਤੇ ਮੈਂ ਕਿਸੇ ਦੇ ਨੀਚੇ ਜੋਬ ਨਹੀਂ ਕਰਨੀ, ਕੁਛ ਆਪਣਾ ਕਰਨਾ, ਚਾਹੇ ਆਪਾਂ ਛੋਟਾ ਜਿਹਾ ਸੈਟਅਪ ਕਰੀਏ।
ਇਹ ਅਕਸਰ ਵੈਸੇ ਦੇਖਿਆ ਜਾਵੇ ਕੁੜੀਆਂ ਦਾ ਇੱਕ ਹੁੰਦਾ ਕਿ ਸਾਨੂੰ ਇੱਕ ਵਧੀਆ ਜਗ੍ਹਾ ਆਫਿਸ ਮਿਲੇ ਜਿੱਥੇ ਅਸੀਂ ਬੈਠ ਕੇ ਕੰਮ ਕਰੀਏ, ਪਰ ਤੁਸੀਂ ਕਾਰਟ 'ਤੇ ਕਰਦੇ ਹੋ, ਇੱਕ ਉਹ ਚੀਜ਼ ਨਹੀਂ ਆਉਂਦੀ ਕਿ ਕਹਿੰਦੇ ਬੰਦੇ ਸੰਗ ਆਉਂਦੀ ਆ, ਜਾਂ ਜਿੱਦਾਂ ਪੰਜਾਬੀ ਸੰਗ ਕਹਿੰਦੇ ਨੇ, ਸ਼ਰਮ ਆਉਂਦੀ ਕਿ ਨਹੀਂ ਯਾਰ ਲੋਕੀ ਵੇਖਣਗੇ ਕਾਰਟ 'ਤੇ, ਉਹ ਤੁਹਾਡੇ ਮਾਈਂਡ 'ਚ ਖਿਆਲ ਨਹੀਂ ਆਇਆ?
ਹਾਂਜੀ। ਨਹੀਂ ਸਰ, ਬਿਲਕੁਲ ਨਹੀਂ ਆਇਆ, ਕਿਉਂਕਿ ਮੈਂ ਜਦੋਂ ਪੱਕਾ ਮਨ ਬਣਾ ਲਿਆ ਸੀ ਕਿ ਅਸੀਂ ਕੰਮ ਕਰਨਾ ਆ, ਤੇ ਫਿਰ ਇਹ ਚੀਜ਼ ਮਨ ਵਿੱਚ ਨਹੀਂ ਲੈ ਕੇ ਆਏ ਅਸੀਂ ਕਿ ਸਾਨੂੰ ਮਤਲਬ ਸ਼ਰਮ ਆਏਗੀ ਜਾਂ ਕੋਈ ਮਤਲਬ ਸਾਡਾ ਕੋਈ ਰਿਲੇਟਿਵ ਜਾਂ ਕੁਝ ਵੀ ਹੈ ਨਾ ਦੇਖੇਗਾ ਕਿ ਕਾਰਡ ਲਗਾ ਲਈ ਆ। ਆਪਾਂ ਸੋਚਿਆ ਕਿ ਨਹੀਂ, ਆਪਾਂ ਆਪਣੇ ਬਾਰੇ ਪਹਿਲੇ ਸੋਚਣਾ ਆ, ਕੋਈ ਕੀ ਬੋਲਦਾ ਸਾਨੂੰ ਉਹਨਾਂ ਦੀ ਮਤਲਬ ਪਰਵਾਹ ਨਹੀਂ ਕਰਨੀ ਚਾਹੀਦੀ।
ਹਾਂਜੀ।
ਹਾਂਜੀ, ਤਾਂ ਸਰ ਇਸ ਕਰਕੇ ਫਿਰ ਆਪਾਂ ਪੂਰਾ ਆਪਣਾ ਮਨ ਬਣਾ ਕੇ ਮਤਲਬ ਸੋਚਿਆ ਕਿ ਨਹੀਂ, ਸਾਨੂੰ ਕਰਨਾ ਚਾਹੀਦਾ। ਹਾਂਜੀ।
ਮੈਮ।
ਤੇ ਨਾਲੇ ਸਰ, ਇਹ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ, ਭਾਵੇਂ ਇਹ ਨਹੀਂ ਆ ਕਿ ਆਪਾਂ ਕਿਤੇ ਰੈਸਟੋਰੈਂਟ 'ਤੇ ਖੜ੍ਹੇ ਹਾਂ ਜਾਂ ਛੋਟੀ ਜਿਹੀ ਇੱਕ ਕਾਰਟ 'ਤੇ ਖੜ੍ਹੇ ਹਾਂ, ਉਸ ਚੀਜ਼ ਦੀ ਵੈਲਿਊ ਸਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਉਹਦੀ ਵੈਲਿਊ ਕੀ ਹੈਗੀ ਆ।
ਹਾਂਜੀ।
ਇਹ ਨਹੀਂ ਮੈਟਰ ਕਰਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅਤੇ ਜਿੱਥੇ ਮੈਂ ਖੜ੍ਹੀ ਹਾਂ, ਮੇਰੇ ਵਾਸਤੇ ਬਹੁਤ ਵੈਲਿਊ ਹੈਗੀ ਇਸ ਚੀਜ਼ ਦੀ ਅਤੇ ਮੈਂ ਖੁਸ਼ ਹੈਗੀ ਹਾਂ।
ਜੀ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਮੈਮ ਨੇ ਗਲਵਸ ਵੇਅਰ ਕੀਤੇ ਹੋਏ ਆ ਤੇ ਤੁਸੀਂ ਇਹਨਾਂ ਦੇ ਕਾਰਟ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਹੈ।
ਹਾਂਜੀ।
ਇੱਕ ਵਧੀਆ ਪ੍ਰੋਸੈਸ ਕੀਤਾ ਜਾਂਦਾ, ਵਧੀਆ ਇੱਕ ਤਰ੍ਹਾਂ ਤੁਸੀਂ ਦੇਖ ਸਕਦੇ ਹਲੇ ਵੀ ਇਹਨਾਂ ਵੱਲੋਂ ਚੀਜ਼ ਤਿਆਰ ਕੀਤੀ ਜਾ ਰਹੀ ਹੈ, ਨੀਟ ਐਂਡ ਕਲੀਨ, ਕਿਉਂਕਿ ਇੱਕ ਸਾਫ਼ ਸੁਥਰੀ ਚੀਜ਼ ਹੀ ਵਧੀਆ ਇੱਕ ਹੈ। ਜੇ ਅਸੀਂ ਖਾਂਦੇ ਹਾਂ ਤੇ ਸਾਨੂੰ ਵਧੀਆ ਲੱਗਦੀ ਹੈ। ਇਸ ਚੀਜ਼ ਦੇਖੋ ਸਕਦੇ ਕਿੰਨਾ ਛੋਟਾ ਭਾਵੇਂ ਕਾਰਟ ਹੈ, ਰੈਸਟੋਰੈਂਟ ਵਗੈਰਾ ਨਹੀਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਬੜਾ ਕਹਿੰਦੇ ਹਾਈਜੀਨਿਕ ਦਾ ਧਿਆਨ ਰੱਖਿਆ ਜਾ ਰਿਹਾ, ਨੀਟ ਐਂਡ ਕਲੀਨ, ਸਾਫ਼ ਸੁਥਰਾ ਤੁਹਾਨੂੰ ਖਾਣਾ ਜਿਹੜਾ ਵਾਫਲਸ ਹੈ ਖਵਾਇਆ ਜਾ ਰਿਹਾ। ਮੈਮ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਆ?
ਸਰ, ਮੇਰੀ ਫੈਮਿਲੀ ਵਿੱਚ ਮੇਰੇ ਮਤਲਬ ਹੁਣ ਫਿਲਹਾਲ ਮੈਂ ਅਤੇ ਮੇਰੇ ਡੈਡੀ ਜੀ ਹਾਂ।
ਅੱਛਾ।
ਵੈਸੇ ਮੇਰੇ ਮੰਮੀ ਡੈਡੀ ਸੀ, ਮੇਰੇ ਮੰਮਾ ਦੀ 2-3 ਮਹੀਨੇ ਪਹਿਲੇ ਹੀ ਡੈਥ ਹੋ ਗਈ। ਉਸ ਤੋਂ ਬਾਅਦ ਹੀ ਸੋਚਿਆ ਕਿ ਮੈਂ ਹੁਣ ਆਪਣੀ ਦੁਬਾਰਾ ਜੋਬ ਨਹੀਂ ਕਰਨੀ, ਕਿਉਂਕਿ ਮੈਂ ਇੰਨਾ ਟਾਈਮ ਜੋਬ 'ਤੇ ਨਹੀਂ ਦੇ ਸਕਦੀ ਸੀ ਕਿ ਮੈਂ ਮਤਲਬ ਘਰ ਵੀ ਦੇਖਣਾ ਸੀ, ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਹੈਗੀ ਸੀ।
ਜੀ ਜੀ
ਅਤੇ ਫਿਰ ਸੋਚਿਆ ਕਿ ਕੁਛ ਆਪਣਾ ਕਰਦੇ ਹਾਂ। ਇੱਥੇ ਮੈਂ ਈਵਨਿੰਗ ਟਾਈਮ ਆਣ ਕੇ ਸਰ ਹੁਣ ਆਪਣਾ ਕੰਮ ਵੀ ਕਰ ਰਹੀ ਹਾਂ, ਮਤਲਬ ਘਰ ਦਾ ਵੀ ਚਲੋ ਮਤਲਬ ਦਿਨ ਟਾਈਮ ਦੇਖ ਲੈਂਦੀ ਹਾਂ। ਉਸ ਤੋਂ ਬਾਅਦ ਹੀ ਆਪਣੇ ਮੰਮਾ ਤੋਂ ਜਾਣ ਤੋਂ ਬਾਅਦ ਹੀ ਸੋਚਿਆ ਕਿ ਕੁਛ ਆਪਣਾ ਕਰਦੇ ਹਾਂ ਕੁਛ, ਤਾਂ ਹੀ ਇਹ ਆਪਾਂ ਮਤਲਬ ਸੈਟਅਪ ਲੈ ਕੇ ਆਏ ਹਾਂ ਨਵਾਂ। ਹਾਂਜੀ। ਉਸ ਤਰ੍ਹਾਂ ਆਪਾਂ ਤਿੰਨ ਸਿਸਟਰ ਆ, ਮੇਰੇ ਦੋ ਸਿਸਟਰ ਮੈਰਿਡ ਹੈ ਅਤੇ ਮੈਂ ਛੋਟੀ ਹਾਂ ਘਰ 'ਚ।
ਅੱਛਾ।
ਹਾਂਜੀ।
ਹਾਂ।
ਅਤੇ ਵੱਡੇ ਸਿਸਟਰ ਮੇਰੇ ਨਾਲ ਮੇਰੀ ਪੂਰੀ ਹੈਲਪ ਕਰਵਾ ਰਹੇ ਨੇ। ਹਾਂਜੀ। ਫਸਟ ਡੇ।
ਤੇ ਮੈਮ, ਵੈਸੇ ਦੇਖਿਆ ਜਾਵੇ, ਕਹਿੰਦੇ ਅਕਸਰ ਮਾਂ ਤੋਂ ਜਾਣ ਤੋਂ ਬਾਅਦ ਬੇਟੀ ਹੈ ਜਿਹੜਾ ਘਰ ਸੰਭਾਲਦੀ ਆ, ਹਨਾ, ਸਾਰਾ ਮਾਂ ਦਾ ਇੱਕ ਜ਼ਿੰਮੇਵਾਰੀ ਸਿਰ ਤੇ ਆ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਉਸ ਨੂੰ ਕਿਸ ਤਰ੍ਹਾਂ ਤੁਸੀਂ ਡੀਲ ਕੀਤਾ? ਕਿਉਂਕਿ ਇੱਕ ਬੜਾ ਟਫ ਜਦੋਂ ਫੈਮਿਲੀ 'ਚੋਂ ਜਦੋਂ ਕੋਈ ਚੱਲ ਜਾਂਦਾ, ਬੜਾ ਇਮੋਸ਼ਨਲ ਹੁੰਦਾ ਵਾ, ਯਾਦ ਆਉਂਦੀ ਆ, ਹਨਾ, ਉਹ ਕਿੱਦਾਂ ਦੀ ਚੈਲੰਜ ਸੀ?
ਹਾਂਜੀ ਹਾਂਜੀ। ਉਹ ਸਰ ਬਹੁਤ ਮੁਸ਼ਕਿਲ ਵਾਲਾ ਟਾਈਮ ਸੀ, ਮਤਲਬ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ, ਮੇਰੇ ਡੈਡੀ ਵੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ ਅਤੇ ਮੈਂ ਵੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ।
ਜੀ ਜੀ
ਅਤੇ ਉਹੀ ਚੀਜ਼ਾਂ ਤੋਂ ਬਸ ਨਿਕਲ ਕੇ ਮੈਨੂੰ ਸਭ ਨੇ ਸਮਝਾਇਆ ਕਿ ਮੇਰੇ 'ਤੇ ਡੈਡੀ ਦੀ ਵੀ ਜ਼ਿੰਮੇਵਾਰੀ ਆ, ਹੈ ਨਾ। ਚਲੋ ਜੋ ਮੰਮਾ ਦਾ ਹੋ ਗਿਆ, ਉਹ ਕੋਈ ਵੀ ਨਹੀਂ ਕਮੀ ਪੂਰੀ ਕਰ ਸਕਦਾ ਉਹਨਾਂ ਦੀ, ਅਤੇ ਪਰ ਡੈਡੀ ਜੀ ਨੂੰ ਵੀ ਦੇਖਣਾ ਸੀ। ਅਤੇ ਮੈਂ ਹੁਣ ਇਹ ਨਹੀਂ ਚਾਹੁੰਦੀ ਸੀ ਕਿ ਉਹ ਕੰਮ ਕਰਨ, ਉਹ ਥੋੜ੍ਹੀ ਮਤਲਬ ਓਲਡ ਏਜ ਹੋ ਗਈ ਸੀ ਉਹਨਾਂ ਦੀ। ਉਹਨਾਂ ਨੇ ਬਹੁਤ ਕੁਛ ਕੀਤਾ ਸਾਡੇ ਵਾਸਤੇ, ਸਾਨੂੰ ਪੜ੍ਹਾਇਆ ਲਿਖਾਇਆ। ਆਪਾਂ ਅੱਜ ਇੱਥੇ ਉਹਨਾਂ ਦੀ ਮਤਲਬ ਉਹਨਾਂ ਨੇ ਸਾਨੂੰ ਪਹੁੰਚਾਇਆ ਅਤੇ ਅਸੀਂ ਇੱਥੇ ਪਹੁੰਚੇ ਹਾਂ, ਅਤੇ ਹੁਣ ਸਾਡੀ ਵਾਰੀ ਸੀ ਕੁਛ ਕਰਨ ਦੀ। ਅਤੇ ਮੈਂ ਸੋਚਿਆ ਕਿ ਸਾਨੂੰ ਕੁਛ ਆਪਣਾ ਕਰਨਾ ਚਾਹੀਦਾ, ਕੱਲ੍ਹ ਨੂੰ ਉਹ ਸਾਡੇ ਨਾਲ ਆਣ ਕੇ ਇੱਥੇ ਬੈਠ ਸਕਦੇ ਆ, ਹੈ ਨਾ। ਅਤੇ ਆਉਂਦੇ ਵੀ ਆ, ਕਿਸੇ ਕਿਸੇ ਟਾਈਮ ਆਉਂਦੇ ਨੇ। ਹਾਂਜੀ। ਅਤੇ ਉੱਦਾਂ ਜੇ ਉਹ ਜੋਬ ਕਰਨਗੇ ਤਾਂ ਉਹਨਾਂ ਕੋਲ ਕਰਵਾਉਣੀ ਨਹੀਂ ਸੀ। ਜੇ ਮੈਂ ਜੋਬ ਆਪਣੀ ਕਰਦੀ, ਮੈਂ ਸਾਰਾ ਦਿਨ ਬਾਹਰ ਨਿਕਲ ਜਾਣਾ ਸੀ। ਹੁਣ ਮੈਂ ਉਹਨਾਂ ਦਾ ਧਿਆਨ ਵੀ ਰੱਖ ਪਾ ਰਹੀ ਹਾਂ ਅਤੇ ਆਪਾਂ ਇਕੱਠੇ ਵੀ ਰਹਿ ਪਾ ਰਹੇ ਹਾਂ, ਟਾਈਮ ਵੀ ਸਪੈਂਡ ਕਰਦੇ ਹਾਂ, ਕੰਮ ਵੀ ਕਰ ਰਹੇ ਹਾਂ, ਅਤੇ ਉਹ ਵੀ ਸਾਡੇ ਨਾਲ ਆਣ ਕੇ ਬੈਠਦੇ ਆ ਅਤੇ ਸਾਨੂੰ ਵਧੀਆ ਲੱਗਦਾ ਆ ਕਿ ਆਪਾਂ ਉਹੋ ਜਿਹਾ ਕੰਮ ਕਰ ਰਹੇ ਹਾਂ ਕਿ ਉਹ ਵੀ ਸਾਡੇ ਕੋਲ ਨਾਲ ਬੈਠ ਸਕਦੇ ਨੇ। ਹਾਂਜੀ।
ਤੁਸੀਂ ਫਾਦਰ ਸਾਹਿਬ ਦੀ ਗੱਲ ਕੀਤੀ, ਅਕਸਰ ਕਹਿੰਦੇ ਨੇ ਕਿ ਇੱਕ ਮੰਮੀ ਵੀ ਹੁੰਦੇ ਜਿਹੜੇ ਗੱਲ ਸੀ, ਮਾਂ ਸਾਨੂੰ ਇੱਕ ਵਧੀਆ ਰਾਹ ਪਾਉਂਦੀ, ਸਹੀ ਦਿਸ਼ਾ 'ਤੇ ਪਾਉਂਦੀ ਹੈ ਨਾ।
ਹਾਂਜੀ।
ਤੁਸੀਂ ਮੰਮੀ ਆਪਣੀ ਨਾਲ ਉਦੋਂ ਗੱਲ ਕੀਤੀ ਸੀਗੀ ਕਿ ਮੈਂ ਮੰਮੀ ਇੱਦਾਂ ਵੋਫਲਸ ਦਾ ਕੰਮ ਸ਼ੁਰੂ ਕਰਨਾ ਜਾਂ ਕਿੱਦਾਂ ਕੁਛ?
ਸਰ, ਮੈਂ ਮਤਲਬ ਇਹ ਗੱਲ ਨਹੀਂ ਕੀਤੀ ਕਿ ਵਫਲਸ ਦਾ ਸ਼ੁਰੂ ਕਰਨਾ ਹੈ। ਮਤਲਬ ਮੈਂ ਕਾਫੀ ਟਾਈਮ ਤੋਂ ਘਰ ਸੀ, ਮੇਰੇ ਮੰਮਾ ਠੀਕ ਨਹੀਂ ਸੀ, ਲੇਕਿਨ ਮੈਂ ਉਹਨਾਂ ਨਾਲ ਮਤਲਬ ਇਹ ਗੱਲ ਆਪਾਂ ਜ਼ਰੂਰ ਕਰਦੇ ਹੁੰਦੇ ਸੀ ਕਿ ਮੰਮਾ, ਮੈਂ ਸੋਚਦੀ ਕਿ ਹੁਣ ਮੈਂ ਜੋਬ ਨਾ ਕਰਾਂ, ਮੈਂ ਕੁਛ ਕਾਰਡ ਵਗੈਰਾ ਦਾ ਸੋਚਦੇ ਸੀ। ਲੇਕਿਨ ਉਹ ਚੀਜ਼ ਸੋਚਦੇ ਸੋਚਦੇ ਥੋੜ੍ਹੀ ਲੰਬੀ ਹੋ ਗਈ ਕਿ ਉਹ ਇਹ ਚੀਜ਼ ਨਹੀਂ ਦੇਖ ਪਾਏ। ਹਾਂਜੀ, ਅਤੇ ਫਿਰ ਉਹਨਾਂ ਤੋਂ ਬਾਅਦ ਹੀ ਆਪਾਂ ਸੈਟਅਪ ਕੀਤਾ। ਹਾਂਜੀ।
ਉਹਨਾਂ ਦਾ ਕੀ ਮਤਲਬ ਕਿ ਜਵਾਬ ਕੀ ਸੀਗਾ? ਸਹੀ ਪੋਜ਼ੀਟਿਵ ਸੀਗਾ?
ਹਾਂਜੀ, ਉਹ ਹਮੇਸ਼ਾ ਮੈਨੂੰ ਸਪੋਰਟ ਕਰਦੇ ਸੀ, ਡੈਡੀ ਵੀ ਕਰਦੇ ਨੇ, ਮੰਮਾ ਵੀ ਕਰਦੇ ਨੇ। ਹਾਂਜੀ, ਕਿਸੇ ਚੀਜ਼ ਤੋਂ ਉਹਨਾਂ ਨੇ ਕਦੀ ਨਹੀਂ ਸਾਨੂੰ ਮਨਾ ਕੀਤਾ। ਹਰ ਮਤਲਬ ਇਹ ਨਹੀਂ ਕਿ ਅੱਜ ਆਪਾਂ ਕਾਰਡ ਲਗਾਈ ਆ, ਕਦੀ ਵੀ ਮਤਲਬ ਲਾਈਫ 'ਚ ਕੁਛ ਵੀ ਮਤਲਬ ਸੀ ਤੇ ਉਹ ਸਾਨੂੰ ਹਮੇਸ਼ਾ ਮਤਲਬ ਮੋਟੀਵੇਟ ਹੀ ਕਰਦੇ ਸੀ। ਇਹ ਨਹੀਂ ਕਿ ਕਿਸੇ ਚੀਜ਼ ਤੋਂ ਮਨਾ ਕਰਦੇ ਸੀ। ਹਾਂਜੀ।
ਮੈਮ, ਵੈਸੇ ਦੇਖਿਆ ਜਾਵੇ ਕਿ ਅਕਸਰ ਫੇਸ ਇੱਦਾਂ ਦੇ ਆਉਂਦੇ ਰਹਿੰਦੇ ਹੈ ਨਾ, ਅਤੇ ਤੁਸੀਂ ਐਜ਼ ਇੱਕ ਲੜਕੀ ਹੋ ਕੇ, ਚਲੋ ਅੱਜ ਕੱਲ੍ਹ ਕੋਈ ਕਰਦਾ ਨਹੀਂ ਹੈ, ਬਟ ਮੈਂ ਦੇਖਾਂ ਤਾਂ ਇਸ ਲਾਈਨ ਦੇ ਵਿੱਚ ਮੈਂ ਕਹਿੰਦਾ ਤੁਸੀਂ ਪਹਿਲੇ ਜਾਂ ਦੂਜੇ ਤੁਸੀਂ ਲੜਕੀ ਹੋ ਜਿਹੜੇ ਦੂਜੇ ਨਾਲ ਤੁਸੀਂ ਲਾਈ ਆ ਖੁਦ, ਫਿਰ ਉਸ ਨੂੰ ਤੁਸੀਂ ਇੱਕ ਮੈਸੇਜ ਕੀ ਦੇਣਾ ਚਾਹੋਗੇ ਜੇ ਲੜਕੇ ਦੇਖ ਰਹੇ ਕਿ ਅਸੀਂ ਬੇਸ਼ੱਕ ਤੁਸੀਂ ਕਾਰਟ 'ਤੇ ਲਗਾ ਰਹੇ ਹੋ, BCA ਕੀਤੀ, ਗ੍ਰੈਜੂਏਸ਼ਨ ਕੀਤੀ ਹੈ, ਫਿਰ ਵੀ ਤੁਸੀਂ ਨਿਡਰ ਹੋ ਗਏ, ਬਿਨਾਂ ਸ਼ਰਮ ਕੀਤੇ ਆਪਣੀ ਮਜ਼ਬੂਤੀ ਨਾਲ ਆਪਣੇ ਮਤਲਬ ਕਿ ਇੱਕ ਫੈਮਿਲੀ ਨੂੰ ਚਲਾਉਣ ਲਈ ਤੁਸੀਂ ਕਾਰਟ ਕਰ ਰਹੇ ਹੋ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। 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 ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਪਹਿਲੀ ਗੱਲ ਤਾਂ ਇਹ ਹੈ ਕਿ ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ ਅੱਜ ਦੇ ਟਾਈਮ 'ਤੇ, ਅਤੇ ਨਾ ਹੀ ਕਰਨਾ ਚਾਹੀਦਾ। ਲੇਕਿਨ ਬਹੁਤ ਸਾਰੇ ਲੋਕ ਹੈਗੇ ਨੇ ਜੋ ਕਰਦੇ ਨੇ, ਹਾਲੇ ਵੀ ਕਰਦੇ ਨੇ। ਇਹ ਕਹਿੰਦੇ ਆ ਕਿ ਮਤਲਬ ਇੱਕ ਕਾਰਡ 'ਤੇ ਆ, ਇਹ ਚੀਜ਼ ਕਦੀ ਨਾ ਸੋਚੋ ਕਿ ਅਸੀਂ ਇੱਕ ਮਤਲਬ ਛੋਟੀ ਜਿਹੀ ਮਤਲਬ ਆਪਾਂ ਛੋਟੀ ਜਿਹੀ ਕੋਈ ਜੋਬ ਕਰ ਰਹੇ ਹਾਂ ਜਾਂ ਆਪਾਂ ਕਿੱਥੇ ਖੜ੍ਹੇ ਹੈਗੇ ਹਾਂ। ਕੰਮ ਕਦੀ ਵੀ ਦੇ ਵੱਡਾ ਛੋਟਾ ਨਹੀਂ ਹੁੰਦਾ ਸਰ।
ਹਾਂਜੀ
ਹਾਂਜੀ, ਅਤੇ ਇਹ ਸਾਡੀ ਆਪਣੀ ਸੋਚ ਹੈਗੀ ਆ ਜਿਹਨੂੰ ਸਾਨੂੰ ਬਦਲਣਾ ਚਾਹੀਦਾ ਆ ਕਿ ਆਪਾਂ ਕਿੱਥੇ ਖੜ੍ਹੇ ਹਾਂ, ਜਾਂ ਆਪਾਂ ਛੋਟਾ ਕੰਮ ਕਰ ਰਹੇ ਹਾਂ ਜਾਂ ਵੱਡਾ ਕੰਮ ਕਰ ਰਹੇ ਹਾਂ। ਮਿਹਨਤ ਵਿੱਚ ਕੋਈ ਸ਼ਰਮ ਨਹੀਂ ਹੈਗੀ ਵੀ। ਅਤੇ ਇਹ ਚੀਜ਼ ਕਦੀ ਨਹੀਂ ਸੋਚਣੀ ਚਾਹੀਦੀ ਕਿ ਆਪਾਂ ਮਤਲਬ ਇੱਕ ਆਪਾਂ ਜਾਂ ਕੁੜੀਆਂ ਹੋ ਕੇ ਜਾਂ ਕਿਤੇ ਰੇਹੜੀ 'ਤੇ ਖੜ੍ਹੇ ਹਾਂ ਜਾਂ ਕਿਤੇ ਵੀ ਆ।
ਜੀ ਜੀ
ਹਾਂਜੀ, ਕੰਮ ਤਾਂ ਸਰ ਕੰਮ ਹੀ ਆ ਨਾ।
ਉਹ ਤੇ ਹੈ।
ਹਾਂਜੀ, ਅਤੇ ਇਸ ਕਰਕੇ ਸਰ ਇਹ ਚੀਜ਼ ਕਦੀ ਨਾ ਸੋਚੋ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿੰਨੇ ਵੀ ਮਤਲਬ ਕਹਿੰਦੇ ਨੇ ਕਿ ਕੁੜੀਆਂ ਮੁੰਡਿਆਂ 'ਚ ਫਰਕ ਕਰਦੇ ਨੇ, ਉਹ ਨਾ ਕਰਨ। ਅਸੀਂ ਖੁਦ ਤਿੰਨ ਸਿਸਟਰ ਆ ਆਪਣੀ ਫੈਮਿਲੀ 'ਚੋਂ।
ਅੱਛਾ।
ਹਾਂਜੀ, ਸਾਡੇ ਮੰਮੀ ਡੈਡੀ ਨੇ ਸਾਨੂੰ ਹਮੇਸ਼ਾ ਸਪੋਰਟ ਹੀ ਕੀਤੀ ਹੈਗੀ ਆ, ਹਰ ਚੀਜ਼ 'ਚ ਮਤਲਬ ਅੱਗੇ ਵਧਣ ਲਈ ਕਿਹਾ ਹੈਗਾ ਆ। ਅਤੇ ਅੱਜ ਵੇਖੋ ਹੁਣ ਆਪਾਂ ਇੱਥੇ ਖੜ੍ਹੇ ਹਾਂ ਅਤੇ ਸਾਡੇ ਡੈਡੀ ਸਾਡੇ ਨਾਲ ਆ, ਉਹਨਾਂ ਨੂੰ ਪਤਾ ਹੈਗਾ ਆ ਸਾਰਾ ਕੁਛ ਕਿ ਮੇਰੀਆਂ ਬੇਟੀਆਂ ਕਿੱਥੇ ਖੜ੍ਹੀਆਂ ਹੈਗੀਆਂ ਆ। ਆਪਾਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ ਹੈ ਨਾ, ਮਿਹਨਤ ਕਰ ਰਹੇ ਹਾਂ, ਸਭ ਨੂੰ ਪਤਾ ਆ। ਅਤੇ ਬਸ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਕੁੜੀਆਂ ਕਰ ਰਹੀਆਂ ਜਾਂ ਉਹ ਰੇਹੜੀ 'ਤੇ ਖੜ੍ਹੀਆਂ ਜਾਂ ਇਸ ਤਰ੍ਹਾਂ ਆ, ਇਹ ਚੀਜ਼ ਨਹੀਂ। ਅਤੇ ਨਾ ਹੀ ਕਦੀ ਇਹ ਸੋਚੋ ਕਿ ਛੋਟਾ ਵੱਡਾ ਕੰਮ ਆ। ਹਾਂਜੀ ਸਰ।
ਮੰਮੀ ਦੀ ਯਾਦ ਆਉਂਦੀ ਜਦੋਂ ਕੰਮ ਕਰਦੇ ਆ? ਕਿਉਂਕਿ
ਬਹੁਤ ਸਰ, ਬਹੁਤ। ਇੱਥੇ ਨਹੀਂ, ਘਰ ਤੇ ਬਹੁਤ ਆਉਂਦੀ ਆ, ਇੱਥੇ ਵੀ ਆਉਂਦੀ ਆ। ਮਤਲਬ ਖੁਸ਼, ਮਤਲਬ ਸੋਚੀਦਾ ਕਿ ਅੱਜ ਉਹ ਵੀ ਹੁੰਦੇ ਤੇ ਮਤਲਬ ਖੁਸ਼ ਹੁੰਦੇ, ਮਤਲਬ ਉਹਨਾਂ ਨੂੰ ਸਭ ਤੋਂ ਜ਼ਿਆਦਾ ਉਹਨਾਂ ਨੂੰ ਖੁਸ਼ੀ ਹੋਣੀ ਸੀ, ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ ਉਹਨਾਂ ਨੂੰ ਕਿ ਆਪਾਂ ਜੇ ਇਸ ਤਰ੍ਹਾਂ ਕਰਦੇ ਸੀ।
ਹਾਂਜੀ,
ਮਿੰਟ ਮਿੰਟ ਤੇ ਆਂਦੇ ਘਰ 'ਚ ਮੈਂ ਸਭ ਤੋਂ ਛੋਟੀ ਸੀ ਤੇ ਉਹਨਾਂ ਨੇ ਮਤਲਬ ਮੇਰਾ ਬਹੁਤ ਧਿਆਨ ਰੱਖਿਆ ਹੈ। ਮਤਲਬ ਬਹੁਤ ਜ਼ਿਆਦਾ ਕਮੀ ਮਹਿਸੂਸ ਹੁੰਦੀ ਹੈ, ਜਿਸ ਤਰ੍ਹਾਂ ਹਰ ਕਿਸੇ ਨੂੰ ਹੁੰਦੀ ਹੁਣ ਹਨਾ ਹੁੰਦਾ। ਉਹਨਾਂ ਦਾ ਦੋਨਾਂ ਦੀ ਮੈਰਿਜ ਕੀਤੀ ਆ। ਮੇਰੇ ਮੰਮਾ ਨੂੰ ਮੇਰੇ ਵੀ ਬਹੁਤ ਮਤਲਬ ਹੈਗੇ ਸੀ ਚਾਅ ਕਿ ਆਪਾਂ ਇਹਦਾ ਵੀ ਕਰਨਾ ਆ ਜਾਂ ਕੁਝ ਵੀ ਆ, ਤੇ ਹਰ ਕੰਮ ਹੁਣ ਘਰ ਵਿੱਚ ਉਹ ਆਪਣੇ ਆਪਣੇ ਘਰ ਚਲੇ ਗਏ ਹੋਏ ਆ ਦੀਦੀ ਹੋਣੀ, ਹੁਣ ਮੈਂ ਤੇ ਡੈਡੀ ਆ। ਆਪਾਂ ਰਾਤ ਨੂੰ ਜਦੋਂ ਘਰ ਜਾਂਦੇ, ਬੜਾ ਇਕੱਲਾ ਫੀਲ ਹੁੰਦਾ ਆ, ਰੋਟੀ ਬਣਾਉਣੀ ਆ, ਖਾਣੀ ਆ। ਪਹਿਲੇ ਹੁੰਦਾ ਸੀ ਮੰਮੀ ਨੇ ਪਹਿਲੇ ਸਾਰਾ ਕੁਝ ਕੀਤਾ ਹੁੰਦਾ ਸੀ, ਹਾਂਜੀ, ਤੇ ਉਹਨਾਂ ਨੇ ਹਰ ਇੱਕ ਚੀਜ਼ 'ਚ ਬਹੁਤ ਮੇਰਾ ਮਤਲਬ ਬਹੁਤ ਦਿਲੋਂ ਅਟੈਚਮੈਂਟ ਸੀ, ਤੇ ਉਹੀ ਚੀਜ਼ਾਂ ਕਰਕੇ ਮੈਂ ਇੰਨਾ ਕੁ ਜ਼ਿਆਦਾ ਡਿਪਰੈਸ਼ਨ 'ਚ ਚਲ ਗਈ। ਉਹੀ ਚੀਜ਼ਾਂ ਤੋਂ ਨਿਕਲ ਕੇ ਸੋਚਿਆ ਕਿ ਅੱਜ ਇੱਥੇ ਮੈਂ ਪਹੁੰਚ ਗਈ ਹਾਂ।
ਮੈਮ, ਪਰ ਇੱਕ will power ਹੁੰਦੀ ਆ ਆਪਣੀ ਬੰਦੇ ਦੀ, ਹਨਾ? ਜਦੋਂ ਅਸੀਂ ਇਸ ਚੀਜ਼ ਜਦੋਂ ਫੇਸ ਕੀਤਾ, ਚਲੋ ਲੋਕੀ ਤਾਂ ਸਮਝਾਉਂਦੇ ਆ, ਬਟ ਕਹਿੰਦੇ ਜਦੋਂ ਬੰਦਾ ਖੁਦ ਉਸ ਚੀਜ਼ ਨੂੰ ਸਮਝਦਾ ਵਾ ਤੇ ਫੇਰ ਹੀ ਉਸ ਚੀਜ਼ ਤੇ ਅਮਲ ਕਰਦਾ ਤੇ ਅੱਗੇ ਵੱਧਦਾ। ਤੇ
ਸਮਝਾਇਆ ਤੇ ਸਰ ਮੈਨੂੰ ਬਹੁਤ ਜ਼ਿਆਦਾ ਸੀ, ਪਰ ਮੈਂ ਕਿਸੇ ਦੇ ਸਮਝਾਉਣ ਤੇ ਨਹੀਂ ਠੀਕ ਹੋਈ। ਉਹ ਜਦੋਂ ਆਪਣੇ ਆਪ ਅੰਦਰੋਂ ਮਤਲਬ ਸੋਚ ਸੋਚ ਕੇ, ਸੋਚ ਸੋਚ ਕੇ ਕਿ ਚਲੋ ਉਹ ਮੇਰੇ ਕੋਲ ਨਹੀਂ ਆ, ਪਰ ਕੀ ਪਤਾ ਕਿ ਉਹੀ ਮੈਨੂੰ ਹਿੰਮਤ ਨਹੀਂ ਦੇ ਰਹੇ ਕਿ ਮੇਰੇ ਜਾਣ ਤੋਂ ਬਾਅਦ ਤੂੰ ਕਿੱਦਾਂ ਆਪਣੇ ਆਪ ਨੂੰ ਸਟੈਂਡ ਕਰਨਾ ਆ।
ਜੀ
ਤੇ ਬਸ ਮੈਨੂੰ ਲੱਗਦਾ ਉਹਨਾਂ ਦੇ ਉਹ ਮੇਰੇ ਨਾਲ ਹੀ ਹੈਗੇ ਆ ਜਿੱਦਾਂ, ਤੇ ਉਹਨਾਂ ਨੇ ਹੀ ਮੈਨੂੰ ਮਤਲਬ ਹਿੰਮਤ ਦਿੱਤੀ ਆ, ਤੇ ਅੱਜ ਆਪਾਂ ਕਾਰਟ ਤੇ ਖੜੇ ਆ ਦੇਖੋ, ਹਾਂਜੀ, ਤੇ ਆਪਣਾ ਕੰਮ ਕਰ ਰਹੇ ਆ।
ਅੱਗੇ ਇਨ ਫਿਊਚਰ ਕੀ ਸੋਚਦੇ ਹੋ ਕਿ ਅੱਗੇ ਨੂੰ ਆਪਾਂ ਵਧਾਵਾਂਗੇ ਫਰੈਂਚਾਈਜ਼ੀ, ਜੇ ਰੱਬ ਨੇ ਸਾਰਿਆਂ ਨੇ ਮਿਹਨਤ ਕੀਤੀ ਜਾਂ?
ਹਾਂਜੀ, ਬਿਲਕੁਲ। ਬਾਕੀ ਤੇ ਜੋ ਬਾਬਾ ਜੀ ਨੂੰ ਮਨਜ਼ੂਰ ਆ ਉਹੀ ਆ। ਬਾਕੀ ਇਹੀ ਸੋਚਿਆ ਕਿ ਆਪਾਂ ਆਪਣੇ ਕੰਮ ਨੂੰ ਜ਼ਰੂਰ ਥੋੜਾ ਅੱਗੇ ਲੈ ਕੇ ਜਾਵਾਂਗੇ, ਥੋੜਾ ਵਧਾਵਾਂਗੇ ਹੌਲੀ ਹੌਲੀ, ਹਾਂਜੀ, ਜਿੰਨਾ ਸਾਡੇ ਕੋਲ ਹੋ ਸਕੇਗਾ।
ਤੇ ਮੈਮ, ਪ੍ਰੈਜ਼ੈਂਟਲੀ ਤੁਹਾਡੇ ਕੋਲ ਕੀ ਕੀ ਚੀਜ਼ਾਂ ਹੈਗੀਆਂ?
ਪ੍ਰੈਜ਼ੈਂਟ ਸਰ ਸਾਡੇ ਕੋਲ ਵੈਫਲਸ ਹੈਗੇ ਆ, ਹਾਂਜੀ, 20 ਫਲੇਵਰ ਨੇ, ਹਾਂਜੀ।
ਅੱਛਾ, ਵਫਲਸ ਕਿਹੜੇ ਕਿਹੜੇ ਫਲੇਵਰ?
ਸਰ ਸਾਡੇ ਕੋਲ ਕਿੱਕੀ ਓਰੀਓ ਆ, ਰੈੱਡ ਵੈਲਵਟ ਚੀਜ਼ ਕਰੀਮ ਆ, ਬਰੋਨੀ ਚੋਕੋ ਆ, ਡਾਰਕ ਓਰੀਓ ਆ, ਤੇ ਇਸ ਤਰ੍ਹਾਂ ਹੀ ਸਾਡੇ ਕੋਲ ਬਿਸਕੋਫ ਆ, ਲੋਟਸ ਟ੍ਰਿਪਲ ਚਾਕਲੇਟ ਆ, ਚਾਕਲੇਟ ਬੰਬ ਆ, ਮਤਲਬ ਕਾਫੀ ਫਲੇਵਰ ਹੈਗੇ ਨੇ ਸਰ, ਹਾਂਜੀ, ਇੱਦਾਂ ਹੀ। ਤੇ ਜੋ ਕਿ ਸਾਰੇ ਮਤਲਬ ਕਸਟਮਰ ਬਹੁਤ ਪਸੰਦ ਕਰ ਰਹੇ ਨੇ। ਸਾਡੇ ਕੋਲ ਵੈਫਲ ਪੀਜ਼ਾ ਆ, ਹਾਂਜੀ। ਪੀਜ਼ੇ ਤਾਂ ਬਹੁਤ ਸਾਰੇ ਲੋਕਾਂ ਨੇ ਖਾਧੇ ਹੋਣਗੇ, ਲੇਕਿਨ ਸਾਡੇ ਕੋਲ ਚਾਕਲੇਟ ਪੀਜ਼ਾ ਹੈਗਾ, ਵੈਫਲ ਪੀਜ਼ਾ ਹੈਗਾ ਆ, ਜੋ ਕਿ ਕਸਟਮਰਸ ਬਹੁਤ ਪਸੰਦ ਕਰ ਰਹੇ ਨੇ। ਹਾਂ, ਟਾਈਮਿੰਗ ਸਰ ਸਾਡੀ ਈਵਨਿੰਗ ਇਹੀ 6 ਕਲੋਕ ਹੈ ਤੇ ਨਾਈਟ ਸਰ ਅਸੀਂ ਕਲੋਜ਼ਿੰਗ ਕਰ ਦਿੰਦੇ ਹਾਂ 11 ਕਲੋਕ ਤੱਕ, ਹਾਂਜੀ।
ਤੇ ਟਾਈਮਿੰਗ ਕੀ ਹੈ? ਜੀ, thank you. ਤੇ ਜਿਸ ਤਰ੍ਹਾਂ ਕਿ ਅਸੀਂ ਇੱਕ ਤੁਹਾਡੇ ਨਾਲ ਗੱਲ ਕਰਾਈ ਹੈ ਮੈਮ ਨਾਲ, ਤੇ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਫੈਮਿਲੀ ਦੇ ਵਿੱਚ ਸਪੋਰਟ ਦਿਖਿਆ, ਬੇਸ਼ੱਕ ਕੋਈ ਮੁੰਡਾ ਨਹੀਂ ਹੈ ਘਰ ਦੇ ਵਿੱਚ ਕਮਾਉਣ ਵਾਲਾ, ਪਰ ਲੜਕੀਆਂ ਹੀ ਕਿਤੇ ਨਾ ਕਿਤੇ ਮੁੰਡਿਆਂ ਦਾ ਰੋਲ ਅਦਾ ਕਰਦੇ ਨਜ਼ਰ ਆ ਰਹੀ ਹੈ, ਕਹਿ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਕਾਰਟ ਹੈ, ਇਹ ਇਹਨਾਂ ਵੱਲੋਂ ਜਿਹੜੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਰਟ ਹੈ, ਤੁਹਾਨੂੰ ਮੈਂ ਦਿਖਾਵਾਂਗਾ। ਇੱਥੋਂ ਲਿਖਿਆ ਵੀ ਹੈ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਜਿਹੜਾ ਇੰਨਾ ਵਧੀਆ ਇੱਕ ਜਿਹੜਾ ਗੁਰੂ ਸਾਹਿਬ ਦਾ ਮੈਸੇਜ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ, ਤੇ ਇਹ ਕਾਰਟ ਚਲਾ ਰਹੇ ਨੇ ਤੇ ਬਹੁਤ ਹੀ ਇੱਕ ਕਹਿ ਸਕਦੇ ਹਾਂ ਕਿ ਆਪਾਂ ਇੱਕ ਮੋਟੀਵੇਸ਼ਨ ਦੀ ਗੱਲ ਹੈ, ਕਿਉਂਕਿ ਅਕਸਰ ਹੀ ਲੜਕੀਆਂ ਕਿਤੇ ਬਾਹਰ ਨਹੀਂ ਨਿਕਲਦੀਆਂ, ਪਰ ਇਹ ਕਿਤੇ ਨਿਡਰ ਹੋ ਕੇ ਆਪਣਾ ਕਾਰਟ ਚਲਾ ਰਹੇ ਨੇ, ਕੰਮ ਕਰ ਰਹੇ ਨੇ, ਤੇ ਦੇਖਿਆ ਜਾਵੇ ਤਾਂ ਇੱਕ ਮਿਸਾਲ ਬਣ ਰਹੇ ਨੇ ਲੋਕਾਂ ਲਈ, ਇੱਕ ਕੁੜੀਆਂ ਲਈ ਮਿਸਾਲ ਬਣ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੌਲ, Awaam Media, ਅੰਮ੍ਰਿਤਸਰ।